ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਬਹੁਤ ਹੀ ਪਿਆਰੇ ਮਿਰਰ ਵਰਕ ਅਤੇ ਹੈਂਡ ਵਰਕ printed ਸੂਟ ਮਿਲਣਗੇ, ਜਿਨ੍ਹਾਂ ਵਿੱਚ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਦੁਪੱਟੇ ਹਨ। ਜੋ ਵੀ ਤੁਹਾਨੂੰ ਸੂਟ ਵਧੀਆ ਲੱਗਦਾ ਹੈ, ਪਲੀਜ਼ ਸਾਨੂੰ ਪਿਕ ਸੈਂਡ ਕਰਕੇ ਤੁਸੀਂ ਸਾਡੇ ਕੋਲ ਉਸ ਦਾ ਪ੍ਰਾਈਜ਼ ਅਤੇ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਜੋ ਵੀ ਤੁਹਾਨੂੰ ਵਧੀਆ ਲੱਗੇ, ਉਹਨੂੰ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਸੇ ਤਰ੍ਹਾਂ ਦੇ ਹੀ ਵੱਖੋ ਵੱਖਰੇ ਸੂਟ ਹਨ, ਜਿਨ੍ਹਾਂ ਦੇ ਨੀਚੇ ਬਹੁਤ ਹੀ ਪਿਆਰਾ ਘੇਰਾ ਬਣਿਆ ਹੈ, ਨਾਲ ਦੁਪੱਟੇ ਹਨ ਅਤੇ ਇਸੇ ਤਰ੍ਹਾਂ ਹੀ ਐਮਬੋਡਰੀ ਕੀਤੇ ਹੋਏ ਨੈਕ ਸੂਟ ਹਨ। ਜਿਵੇਂ ਕਿ ਬਹੁਤ ਹੀ ਪਿਆਰਾ ਸੂਟ ਹੈ, ਪ੍ਰਿੰਟਡ ਸੂਟ ਹੈ, ਰੈਡੀ ਕੀਤਾ ਹੋਇਆ ਤੁਹਾਨੂੰ ਮਿਲੇਗਾ। ਆਪਣੇ ਸਾਈਜ਼ ਮੁਤਾਬਿਕ ਤੁਸੀਂ ਇਸ ਨੂੰ ਲੈ ਸਕਦੇ ਹੋ। ਸਾਰੇ ਸੂਟਾਂ ਦੇ ਨਾਲ ਦੁਪੱਟੇ ਤਿਆਰ ਕੀਤੇ ਹੋਏ ਹਨ। ਇਹਨਾਂ ਦੇ ਜ਼ਿਆਦਾਤਰ ਨੈਕ ਜੋ ਹਨ, ਉਹ ਵਰਕ ਕੀਤੇ ਹੋਏ ਹਨ ਅਤੇ ਕਈਆਂ ਦੇ ਨਾਲ ਚਿਨੌਨ ਦੇ ਦੁਪੱਟੇ ਹਨ, ਜਿਨ੍ਹਾਂ ਵਿੱਚ ਮਿਰਰ ਵਰਕ ਹੈ। ਸਾਰੇ ਸੂਟਾਂ ਤੇ ਵੱਖੋ ਵੱਖਰਾ ਪੈਚ ਵਰਕ ਕੀਤਾ ਹੋਇਆ ਹੈ ਅਤੇ ਕਿਸੇ ਦੇ ਨਾਲ ਦੁਪੱਟਾ ਸ਼ਿਫੋਨ ਦੇ ਹਨ, ਜੋ ਵੀ ਪ੍ਰਿੰਟਡ ਹਨ। ਇਸੇ ਤਰ੍ਹਾਂ ਹੀ ਸਾਡੇ ਸੂਟ ਵੇਖਣ ਲਈ thank you. Please ਸਾਡੇ ਇਸ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.